ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਇ ਰਹਾ ਸਾਧ ਧੂਰ।
ਸਾਧ ਪਦ ਜਿਹੜਾ ਹੈ ਪੋਲਾ ਹੀ ਉਚਾਰਨ ਕਰਨਾ ਹੈ, ਸਾਜਨ ਕਸ ਕੇ ਕਹਿਣਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਾਧ ਧੂਰ।
ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਸ਼ਬਦ ਪਿਛਹੁ ਰਾਤੀ ਸੱਦੜਾ ਨਾਮ ਖਸਮ ਕਾ ਲੇਹ।
ਇਹ ਪਦ ਸੱਦੜਾ ਉਚਾਰਨ ਕਰਨਾ ਹੈ, ਸਦੜਾ ਨਹੀਂ ਕਹਿਣਾ, ਸੱਦੇ ਦਾ ਵਾਚਕ ਹੈ, ਕਸ ਕੇ ਬੋਲਣਾ ਹੈ। ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ।
ਖੇਮੇ ਛਤਰ ਸਰਾਇ ਚੇ ਦਿਸਨ ਰਥ ਪੀੜੇ।
ਖੇਮੇ ਛਤਰ ਸਰਾਏ ਚ, ਇੱਥੇ ਵਿਸਰਾਮ ਹੈ। ਦਿਸਨ ਰਾਤ ਪੀੜੇ।
ਜਿਨੀ ਤੇਰਾ ਨਾਮ ਧਿਆਇਆ ਤਿਨ ਕਉ ਸਾਧ ਮਿਲੇ।
ਇਹ ਸੱਦ ਬੋਲਣਾ ਹੈ, ਸੱਦਾ ਦੇ ਕੇ ਮਿਲਦਾ ਹੈ, ਇਸ ਕਰਕੇ ਇੱਥੇ ਪੋਲਾ ਨਹੀਂ ਬੋਲਣਾ। ਜਿਨੀ ਤੇਰਾ ਨਾਮ ਤੇ ਆਇਆ ਤਿਨ ਕਉ ਸੱਦ ਮਿਲੇ।
ਬਾਬਾ ਮੈਂ ਕਰਮਹੀਣ ਕੂੜਿਆਰ।
ਬਾਬਾ ਪਦ ਤੇ ਵਿਸਰਾਮ ਹੈ। ਬਾਬਾ ਮੈਂ ਕਰਮਹੀਨ ਕੂੜਿਆਰ।
ਨਾਮ ਨਾ ਪਾਇਆ ਤੇਰਾ ਅੰਧਾ ਭਰਮ ਭੂਲਾ ਮਨ ਮੇਰਾ।
ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਨਾਮ ਨਾ ਪਾਇਆ ਤੇਰਾ, ਇੱਥੇ ਵਿਸਰਾਮ ਹੈ। ਅੰਧਾ, ਇੱਥੇ ਯਮਕ ਲਾ ਦੇਣੀ ਹੈ ਥੋੜੀ ਜੀ। ਭਰਮ ਭੂਲਾ ਮਨ ਮੇਰਾ।
ਰਹਾਉ। ਸਾਧ ਕੀਤੇ ਦੁਖ ਪਰ ਫੋੜੇ ਪੂਰਬ ਲਿਖੇ ਮਾਏ।
ਸਾਧ ਕੀਤੇ ਦੁਖ ਪਰ ਫੁੜੇ, ਇੱਥੇ ਵਿਸਰਾਮ ਹੈ। ਪੂਰਬ ਲਿਖੇ ਮਾਏ।
ਸੁਖ ਥੋੜੇ ਦੁਖ ਅਗਲੇ ਦੁਖੇ ਦੂਖ ਵਿਹਾਏ। ਵਿਛੋੜਿਆ ਕਾ ਕਿਆ ਵਿਛੋੜੈ ਮਿਲਿਆ ਕਾ ਕਿਆ ਮੇਲ। ਸਾਹਿਬ ਸੋ ਸਾਲਾਹੀਐ ਜਿਨ ਕਰ ਦੇਖਿਆ ਖੇਲ। ਸੰਜੋਗੀ ਮੇਲਾਵੜਾ ਇਨ ਤਨ ਕੀਤੇ ਭੋਗ।
ਵਿਜੋਗੀ ਮਿਲ ਵਿਛੋੜੇ ਨਾਨਕ ਭੀ ਸੰਜੋਗ।
ਮਾਰੂ ਮਹੱਲਾ ਪਹਿਲਾ। ਮੇਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਲੇਖ ਦਾਤ ਜੋਤ ਵਡਿਆਈ।
ਹਾਂ, ਲੇਖ ਪਦ ਤੇ ਵਿਸਰਾਮ ਲਾਉਣਾ ਹੈ। ਲੇਖ ਦਾਤ ਜੋਤ ਵਡਿਆਈ।
ਮੇਲ ਮਾਇਆ ਸੁਰਤ ਗਵਾਈ, ਮੂਰਖ ਮਨ ਕਾਹੇ ਕਰ ਸਹਿ ਮਾਣਾ।
ਇਹ ਵੀ ਮਾਨ ਪਦ ਤੇ ਵਿਸਰਾਮ ਲਾਉਣਾ ਹੈ। ਮੂਰਖ ਮਨ ਕਾਹੇ ਕਰ ਸਹਿਮਾਣਾ।
ਉਠ ਚੱਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣੇ ਰਹਿ ਨਾ ਕੋਈ। ਕਿਛ ਖਾਜੈ ਕਿਛ ਧਰ ਜਾਈਐ, ਜੇ ਬਾਹੁੜ ਦੁਨੀਆ ਆਈਐ।
ਜੇ ਬਾਹੁੜ ਦੁਨੀਆ ਆਈਐ।
ਸਜ ਕਾਇਆ ਪਟ ਹਢਾਏ।
ਹਾਂ, ਸਾਜ ਪੋਲਾ ਬੋਲਣਾ ਹੈ। ਸਾਜ ਕਾਇਆ ਪੱਟ ਪਦ ਜਿਹੜਾ ਥੋੜਾ ਕਸ ਕੇ ਉਚਾਰਨ ਕਰਨਾ ਹੈ। ਪੱਟ ਹਢਾਏ।
ਫੁਰਮਾਇਸ ਬਹੁਤ ਚਲਾਏ, ਕਰ ਸੇਜ ਸੁਖਾਲੀ ਸੋਵੈ। ਹੱਥੀ ਪੌਦੀ ਕਾਹੇ ਰੋਵੈ, ਘਰ ਘੁੰਮਣ ਵਾਣੀ ਭਾਈ।
ਘਰ ਘੁੰਮਣ ਵਾਣੀ, ਇੱਥੇ ਵਿਸਰਾਮ ਹੈ। ਘਰ ਪਾਤੇ ਯਮਕ ਲਾ ਕੇ ਬੋਲਣਾ ਹੈ। ਘਰ ਘੁੰਮਣ ਵਾਣੀ ਭਾਈ।
ਪਾਪ ਪੱਥਰ ਤਰਨ ਨਾ ਜਾਈ, ਭਉ ਬੇੜਾ ਜੀਉ ਚੜਾਊ। ਕਹੋ ਨਾਨਕ ਦੇਵੈ ਕਾਹੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।